ਤੁਹਾਡਾ ਬਹੁਤ ਸਾਰਾ ਧੰਨਵਾਦ ਵੀ ਤੁਸੀਂ ਆਏ ਹੋ ਕਵਰ ਕਰਨ ਸਾਰਾ ਆ ਜਿਹੜਾ ਪਿਛਲੇ ਕੁਝ ਦਿਨਾਂ ਚ ਇਹ ਵਿਵਾਦ ਹੋਇਆ ਮੈਂ ਸਿਰਫ ਕਲੀਅਰ ਕਰਨਾ ਚਾਹੁੰਦਾ ਸੀ ਬਿਕੋਜ਼ ਅੱਗੇ ਜਿਹੜਾ ਆਪਣਾ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਅੱਗੇ ਲੋਕਲਾਈਜ਼ ਸੀਗਾ ਹੁਣ ਜੋ ਇਹਨਾਂ ਦੀ ਮਾਨਤਾ ਹੈ 올ਓਵਰ ਦ ਵਰਲਡ ਆ ਬਹੁਤ ਤੇ ਬਹੁਤ ਜਿਹੜੇ ਆਪਣੇ ਸਿੱਖ ਬਾਹਰੋਂ ਵੀ ਆਉਂਦੇ ਨੇ ਤੇ ਜਿਹੜੀਆਂ ਕੁਝ ਆ ਵੀਡੀਓਜ਼ ਵਿਵਾਦ ਦੀਆਂ ਗਈਆਂ ਨੇ ਇਹ ਵੇਖ ਕੇ ਇੱਕ ਹਰ ਇੱਕ ਸਿੱਖ ਦੇ ਜਿਹੜਾ ਸਿੱਖ ਮਾਈਂਡਡ ਬੰਦਾ ਉਹਦੇ ਮਨ ਨੂੰ ਠੋਸ ਲੱਗੀ ਮੈਂ ਚਾਹੁੰਦਾ ਸੀ ਖਾਸ ਕਰਕੇ ਮੈਂ ਜਨਰਲ ਫੈਕਟਰੀਆਂ ਫਾਊਂਡੇਸ਼ਨ ਦਾ ਮੈਂ ਚਾਹੁੰਦਾ ਸੀ ਇਹਨਾਂ ਵਿਵਾਦ ਨੂੰ ਮੈਂ ਕਲੀਅਰ ਕਰਾਂ ਮਾੜਾ ਜੀ ਤੁਹਾਨੂੰ ਸਾਰਾ ਡੰਗ੍ਹਾਈ ਚ ਜਾ ਕੇ ਮੈਂ ਦੱਸਾਂ 26 ਤਰੀਕ ਨੂੰ ਹੋਇਆ ਇਹ ਹੈ ਵੀ ਕੁਝ ਆਪਣੇ ਨਿਹੰਗ ਵੀਰ ਜਿਹੜੇ ਨੇ ਉਹਨਾਂ ਨੇ ਇੱਥੇ ਤੰਬੂ ਲਾ ਕੇ ਜੁੱਤੀਆਂ ਗੰਡਣ ਦੀ ਮਸ਼ੀਨ ਰੱਖੀ ਸੀ ਤੇ ਉਹ ਆਪਣਾ ਸੇਵਾ ਕਰ ਰਹੀ ਸੀ ਅੱਛਾ ਜਿੱਥੇ ਉਹਨਾਂ ਨੇ ਤੰਬੂ ਲਾਇਆ ਸੀ ਉਹ ਜਗ੍ਹਾ ਸੀ ਲਾਂਗੇ ਚ ਲੋਕਾਂ ਨੂੰ ਆਉਣ ਜਾਣ ਦੀ ਤਕਲੀਫ ਹੋ ਰਹੀ ਸੀ ਉਹਦੇ ਵਾਸਤੇ ਮੈਨੇਜਮੈਂਟ ਕਮੇਟੀ ਨੇ ਉਹਨਾਂ ਨੂੰ ਆਖਿਆ ਵੀ ਤੁਹਾਨੂੰ ਹੋਰ ਕਿਤੇ ਅਸੀਂ ਭੇਜ ਦਿੰਨੇ ਆ ਕਿਉਂਕਿ ਉਦੋਂ ਪਹਿਲਾਂ ਤਕਰੀਬਨ 30 ਸੰਸਥਾਵਾਂ ਨੇ ਐਸੀਆਂ ਜਿਨ੍ਹਾਂ ਨੇ ਆਪਣੇ ਸਟਾਲ ਲਾਏ ਆ ਔਰ ਉਹ ਚ ਸੰਤਾਂ ਦੀ ਫੋਟੋ ਆਪਣੇ ਬੰਦੀ ਸਿੰਘਾਂ ਦੀਆਂ ਫੋਟੋਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਇਹ ਹਰ ਇੱਕ ਥਾਂ ਲੱਗੀਆਂ ਇਕੱਲੀ ਇਹ ਨਹੀਂ ਅੱਛਾ ਜਦੋਂ ਇਹ ਗੱਲ ਹੋਈ ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਫੋਟੋਆਂ ਨੇ ਤੇ ਜਿਹੜਾ ਆਪਣਾ ਸਟਾਲ ਸੀ ਇੱਕ ਵਾਰੀ ਤੇ ਉਹਨਾਂ ਨੇ ਹਟਾ ਲਿਆ ਉਸ ਤੋਂ ਬਾਅਦ ਅਗਲੇ ਦਿਨ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਆਏ ਉਹਨਾਂ ਨੇ ਵੀ ਉਹਨਾਂ ਨੂੰ ਸੱਦਿਆ ਮਤਲਬ ਉਹੋ ਜੀ ਕੋਈ ਗੱਲ ਹੋਈ ਨਹੀਂ ਇਹ 26 ਤਰੀਕ ਦੀ ਗੱਲ ਹੈ ਤੇ 28 ਤਰੀਕ ਨੂੰ ਇਹ ਵਿਵਾਦ ਰੌਲਾ ਪੈ ਜਾਂਦਾ ਜੇ ਵਿਵਾਦ ਹੁੰਦਾ ਤੇ ਉਦੋਂ ਹੀ ਇਹ ਪੈ ਜਾਣਾ ਸੀ ਮੇਰਾ ਕਹਿਣ ਦਾ ਇਹ ਭਾਵਾ ਵੀ ਇਹ ਸਾਜ਼ਿਸ਼ ਸੀ ਜਦੋਂ ਕੋਈ ਵੀ ਮਸਲਾ ਹੁੰਦਾ ਨਾ ਆਪਾਂ ਪੜਕਾਉ ਜਦੋਂ ਕੋਈ ਲੀਡਰ ਪੋਲਿਟਿਕਲ ਲੀਡਰ ਵਿੱਚ ਪਏ ਜਾਂਦੇ ਨੇ ਤੇ ਲੋਕਾਂ ਨੂੰ ਅਨਫੋਰਚੂਨੇਟਲੀ ਭੜਕਾ ਕੇ ਉਹ ਯੂਥ ਨੂੰ ਇਸ ਪਾਸੇ ਲਾਇਆ ਜਾਂਦਾ ਸੋ 28 ਤਰੀਕ ਨੂੰ ਆ ਵਿਵਾਦ ਸਾਰਾ ਹੋਇਆ ਅੱਛਾ ਉਦੋਂ ਪਹਿਲਾਂ ਕਰਨਲ ਸਾਹਿਬ ਕਰਨਲ ਹਰੀ ਸਿੰਘ ਸਿੰਘ ਜੀ ਨੇ ਮਾਫੀ ਵੀ ਮੰਗੀ ਤੇ ਮਾਫੀ ਮੰਗਣ ਤੇ باوجود ਇਹਨਾਂ ਦੀ ਕਾਰ ਨੂੰ ਅਟੈਕ ਕੀਤਾ ਗਿਆ ਐਸ ਐਚਓ ਸਾਹਿਬ ਦੇ ਚਲੋ ਬੜੇ ਬਹਾਦਰੀ ਨਾਲ ਮਤਲਬ ਇੰਜਰੀ ਤੋਂ ਬਚਾਇਆ ਇਹ ਵਾਈਗਰੂ ਨੇ ਰੱਖ ਲਿਆ ਇਹਨਾਂ ਨੂੰ ਨਹੀਂ ਤਾਂ ਕਸਰ ਉਹਨਾਂ ਨੂੰ ਕੋਈ ਨਹੀਂ ਸੀ ਸੋ ਚਲੋ ਵਿਚਾਰ ਰਹਿ ਗਿਆ ਪਰ ਇਹਦਾ ਇਹ ਮਤਲਬ ਮੈਂ ਤੁਹਾਨੂੰ ਅੱਜ ਦੱਸਣਾ ਚਾਹਣਾ ਵੀ ਇਹ ਆਦਮੀ ਹੈ ਕੌਣ ਹੈ ਕਰਨਲ ਹਰੀ ਸਿੰਧਨ ਸਿੰਘ ਸੰਧੂ ਇੱਕ ਸਾਬਕਾ ਫੌਜੀ ਨੇ ਗੁਰਸਿੱਖ ਮੇਰਾ ਖਿਆਲ ਨਹੀਂ ਵੀ ਜਿੰਨੀ ਇਹ ਸੇਵਾ ਆ ਦਿਲ ਤੋਂ ਭਾਵਨਾ ਰੱਖਦੇ ਨੇ ਬਾਬਾ ਦੀਪ ਸਿੰਘ ਜੀ ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਇਹੋ ਜਿਹੇ ਹੁੰਦੇ ਆ ਨਾਲੇ ਵੀ ਵਿਦਵਾਨ ਨੇ ਇਹਨਾਂ ਨੇ ਜਿਹੜੀ ਕਿਤਾਬ ਲਿਖੀ ਆ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਉਹਦਾ ਵਰਲਡਵਾਈਡ ਲਾਂਚ ਹੋਇਆ ਉਹ ਹੁਣ ਮੈਂ ਕੱਲ ਪਰਸੋ ਨਹੀਂ ਆ ਵੀਡੀਓਜ਼ ਦੇਖ ਰਿਹਾ ਉਹ ਜਿਹੜੀ ਜਿੱਥੇ ਜਿੱਥੇ ਇਹਨਾਂ ਦੀ ਕਿਤਾਬ ਲਾਂਚ ਹੋਈ ਹੈ ਉੱਥੇ ਅੰਗਰੇਜ਼ ਵੀ ਨੇ ਇਹ ਚੰਗੇ ਸਕੂਲਾਂ ਦੇ ਪੜ੍ਹੇ ਨੇ ਬਾਅਦਲੀ ਆਕਸਫੋਰਡ ਯੂਨੀਵਰਸਿਟੀ ਜਿੱਥੇ ਇਹਨਾਂ ਪੀ ਐਚ ਡੀ ਕੀਤੀ ਆ ਮਿਲਟਰੀ ਹਿਸਟਰੀ ਤੇ ਤੇ ਇਹ ਆਬਵੀਅਸਲੀ ਉਹ ਮੈਸੇਜ ਜਿਹੜੀਆਂ ਚੱਲੀਆਂ ਥਾ ਪੜੇ ਲੱਗੇ ਬੰਦੇ ਹੀ ਲਾਂਚ ਕਰਦੇ ਆ ਕਿਤਾਬਾਂ ਸੋ ਉਹ ਵਿਵਾਦ ਇੱਕ ਹੋਰ ਤੁਰਿਆ ਵੀ ਇਹ ਜੀ ਰਾਦੇ ਏਜੰਟ ਨੇ ਇਹ ਇਹ ਚੀਜ਼ਾਂ ਦਾ ਤੋ ਇਸ ਕਰਕੇ ਮੈਂ ਹੁਣ ਜੀ ਤੁਹਾਨੂੰ ਹਿਸਟਰੀ ਦੱਸਣਾ ਹੈ ਕਿ ਗੱਲ ਵੈਸੇ ਦੱਸਣੀ ਵਾਲੀ ਹੈ ਨਹੀਂ ਪਰ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਰਨਲ ਸਾਹਿਬ ਨੇ ਆਪਣੇ ਪ੍ਰੋਵੀਡੈਂਟ ਫੰਡ ਤੋਂ 1 ਕਰੋੜ ਰੁਪਇਆ ਦਿੱਤਾ ਚੈੱਕ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਤੋ ਜਿਹੜਾ ਬੰਦਾ ਇੰਨੀ ਸ਼ਰਧਾ ਰੱਖਦਾ ਉਹ ਗੁਰਦੁਆਰਾ ਸਾਹਿਬ ਦੇ ਕੋਈ ਉਲਟ ਜਾ ਸਕਦਾ ਖਿਲਾਫ ਜਾਂ ਸੰਤਾਂ ਦੇ ਅੱਛਾ ਸੰਤਾਂ ਦੀ ਮਿਹਰਬਾਨੀ ਨਾਲ ਹੀ ਇਹ ਸਾਰਾ ਕੁਝ ਉਹਨਾਂ ਦੇ ਕਾਰਕਮਾਂ ਨਾਲ ਹੀ ਸਥਾਪਿਤ ਹੋਇਆ ਫੇਰ ਕੱਲ੍ਹ ਜੜਿਆ ਹੁਣ ਇਹ ਸਾਰੀਆਂ ਚੀਜ਼ਾਂ ਦਾ ਆ ਵੇਖੋ ਇਹ ਬਾਬਾ ਜੀ ਬਾਬਾ ਕੁਲਵੰਤ ਸਿੰਘ ਹੈੱਡ ਗ੍ਰੰਥੀ ਨੇ ਇਹ 1980 ਦੇ ਨੇ ਤੇ ਉਦੋਂ ਜਦੋਂ ਆਪਣੀ ਲਹਿਰ ਚੱਲਦੀ ਸੀ ਇੱਥੇ ਸਿੱਖੀ ਦੀ ਉਦੋਂ ਇਹਨਾਂ ਨੇ ਬਹੁਤ ਪਰਿਵਾਰਾਂ ਨੂੰ ਵੀ ਬਚਾਇਆ ਫਾਊਂਡੇਸ਼ਨ ਦਾ ਬੜਾ ਵੱਡਾ ਹੱਥ ਰਿਹਾ ਹੁਣ ਆ ਜਿਹੜਾ ਸਭ ਤੋਂ ਇਲਾਕੇ ਦੇ ਆਪਣੇ ਜਦੋਂ ਮੈਂ ਹੁਣ ਉਹ ਜਿਹੜਾ ਬੰਦਾ ਰਿਹਾ ਨਾ ਹੋਵੇ ਉਹਦੇ ਬਾਰੇ ਗੱਲ ਇਹ ਜੀ ਕਰਨੀ ਨਹੀਂ ਚਾਹੀਦੀ ਪਰ ਬਾਬੇ ਪੂਲੇ ਨੂੰ ਹਟਾਉਣ ਵਾਲੇ ਜਿਹੜੇ ਇਹਨਾਂ ਤੋਂ ਪਹਿਲਾਂ ਪ੍ਰਧਾਨ ਸੀ ਕਰਨਲ ਜੀਐਸ ਸੰਧੂ ਉਹਨਾਂ ਦਾ ਯੋਗਦਾਨ ਇਹ ਫਾਊਂਡੇਸ਼ਨ ਦਾ ਯੋਗਦਾਨ ਆ ਕੈਪਟਨ ਬਰਵੰਤ ਸਿੰਘ ਇੱਥੇ ਬੈਠੇ ਨੇ ਆ ਵੇਖ ਲਓ ਕੈਪਟਨ ਸਾਹਿਬ ਨੇ ਨਾਲ ਪੂਰਾ ਸਾਥ ਦਿੱਤਾ ਉਹ ਉਹ ਸੇਵਾ ਤੇ ਚਲੋ ਦੋ ਚਾਰ ਪੈਸੇ ਮੇਰਾ ਵੀ ਉਹ ਯੋਗਦਾਨ ਸੀਗਾ ਸੋ ਮੈਂ ਉਹਦੇ ਗੱਲ ਕਰਦਾ ਵੀ ਆਹ ਤਾਂ ਹਿਸਟਰੀ ਐ ਅੱਛਾ ਸਤਾਰ ਗੁਰਵਰੀਆਮ ਸਿੰਘ ਆਪ ਸ਼ਰੋਮਣੀ ਕਮੇਟੀ ਦੇ ਮੈਂਬਰ ਸੀ ਇਹਨਾਂ ਦੇ ਤਾਇਆ ਜੀ ਕਰਨਲ ਸਾਹਿਬ ਉਹਨਾਂ ਦੇ ਭਤੀਜੇ ਨੇ ਸੋ ਇਸ ਕਰਕੇ ਔਰ ਬੜੀ ਸਚੱਜੀ ਢੰਗ ਨਾਲ ਚਲਾਇਆ ਜਾਂਦਾ ਪਰ ਕਈ ਵਾਰੀ ਇਹ ਹੋ ਜਾਂਦਾ ਜਦੋਂ ਗੁਰਦੁਆਰਾ ਸਾਹਿਬ ਜਾਂ ਕੋਈ ਵੀ ਸੰਸਥਾ ਜਿਹੜੀ ਜਦੋਂ ਵੱਧ ਜਾਂਦੀ ਹੈ ਉਦੋਂ ਬਾਅਦ ਲੋਕਾਂ ਦੇ ਮਨ 'ਚ ਲਾਲਚ ਆਉਂਦਾ ਇਹ ਕਾਫੀ ਕੁਝ ਪਿੰਡ ਦੇ ਕੁਝ ਬਾਹਰਲੇ ਸ਼ੈਤਾਨ ਅੰਦਰ ਸੀ ਜਿਨ੍ਹਾਂ ਨੇ ਪਲੈਨਿੰਗ ਕਰਕੇ 26 ਤੋਂ ਇਨਸੀਡੈਂਟ ਹੋਇਆ ਤੇ 28 ਤਰੀਕ ਨੂੰ ਇਹਨੂੰ ਇੰਝਾਮ ਦਿੱਤਾ ਤਾਂ ਅਚਾ ਉਦੋਂ ਬਾਅਦ ਸਾਰਿਆਂ ਤੋਂ ਮਾੜੀ ਗੱਲ ਜਿਹੜੀ ਆ ਕਰਨਲ ਸਾਹਿਬ ਨੇ ਮਾਫੀ ਮੰਗੀ ਤਾਂ ਵੀ ਇਹਨਾਂ ਤੇ ਅਟੈਕ ਕੀਤਾ ਗਿਆ ਉਦੋਂ ਬਾਅਦ ਫੋਟੋਆਂ ਲਾਈਆਂ ਗਈਆਂ ਤੇ ਆ ਵੇਖੋ ਆ ਫੋਟੋਆਂ ਜਿਹੜੀਆਂ ਨੇ ਆਪ ਪੈਰਾਂ ਤੇ ਉਹਨਾਂ ਨੇ ਆਪਣਾ ਫੋਟੋਆਂ ਲਾਈਆਂ ਸ਼ੀਰ ਬਾਬਾ ਦੀਪ ਸਿੰਘ ਜੀ ਦੀਆਂ ਤੇ ਸੰਤਾਂ ਦੀਆਂ ਹੁਣ ਇਹੋ ਜਿਹੇ ਲੋਕ ਮਰਿਆਦਾ ਸਿਖਾਉਣਗੇ ਦੱਸੋ ਆਪਾਂ ਸਾਰੇ ਗੁਰੂ ਕੇ ਸੇਖਾਂ ਇਹ ਇਹਨਾਂ ਤੋਂ ਮਰਿਆਦਾ ਸਿੱਖਣੀ ਹੈ ਇੱਕ ਸ਼ਰੀਫ ਆਦਮੀ 70 ਸਾਲ ਉਮਰ ਆਉਦੀ ਉਹਦੇ ਤੇ ਤੁਸੀਂ ਅਟੈਕ ਕਰਦੇ ਹੋ ਤੇ ਉਦੋਂ ਬਾਅਦ ਆ ਹੁੱਲੜਵਾਜੀ ਕਰਦੇ ਹੋ ਸ਼ਰਮ ਆਉਣੀ ਚਾਹੀਦੀ ਐ ਇਹੋ ਜਿਹੇ ਸ਼ੈਦਾਨ ਬੰਦਿਆਂ ਇਹਨਾਂ ਇਹਨਾਂ ਦਾ ਨਹੀਂ ਬਿਲਕੁਲ ਠੀਕ ਹੈ ਜੇ ਇਹੀ ਗੱਲ ਹੈ ਤੇ ਮਾਫੀ ਕਰਨਨ ਸਾਹਿਬ ਨੇ ਵੀ ਮੰਗੀ ਸੀ ਦੇ ਮਾਫੀ ਮੰਗੀ ਸੀ ਤੇ ਫੇਰ ਉਹ ਦੁਬਾਰਾ ਚਲੋ ਬਹਿ ਕੇ ਗੱਲ ਕਰਦੇ ਪਿਆਰ ਨਾਲ ਗੱਲ ਕਰਦੇ ਇਹ ਦੁਬਾਰਾ ਮਾਫੀ ਮੰਗ ਲੈਂਦੇ ਇਹਦੇ 'ਚ ਕੋਈ ਸ਼ਰਮ ਥੋੜੀ ਹੈ ਆਪਾਂ ਨੂੰ ਜਿਹੜੀ ਸਾਨੂੰ ਸਿੱਖੀ ਨਤਮਸਤ ਹੋਣਾ ਥੱਲੇ ਆਪਾਂ ਨੂੰ ਇਹ ਸਿਖਾਉਂਦੀ ਹੈ ਹਲੀਮੀ ਇਹ ਹਲੀਮੀ ਥੋੜੀ ਜਿਹਾ ਵੀ ਤੁਸੀਂ ਇੱਕ ਬੰਦੇ ਤੇ ਕਾਤਲਾਨਾ ਹਮਲਾ ਕਰੋ ਇਨਸਪੈਕਟਰ ਦੇ ਵਿਚਾਰੇ ਦੇ ਇੱਥੇ ਤਲਵਾਰ ਲੱਗੀ ਆ ਚਾਰ ਟਾਂਕੇ ਤੇ ਇਨਸਪੈਕਟਰ ਸਾਹਿਬ ਦੇ ਲੱਗੇ ਨੇ ਸੋ ਇਸ ਕਰਕੇ ਮੇਰੀ ਮੇਰੀ ਇਹ ਅਪੀਲ ਆ ਇਹ ਇਹਨਾਂ ਸਾਰੇ ਲੋਕਾਂ ਨੂੰ ਵੀ ਇਹੋ ਜੇ ਕੰਮਾਂ ਤੋਂ ਗਰੇਜ਼ ਕਰੋ ਤੇ ਜੇ ਇਹਨਾਂ ਕੋਈ ਗਲਤੀ ਕੀਤੀ ਆ ਤੇ ਆ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਮਾਫੀ ਮੰਗਣ। ਸੋ ਇਸ ਕਰਕੇ ਮੈਂ ਅੱਜ ਸਾਰਾ ਆ ਇਨਸੀਡੈਂਟ ਡਿਸਕਸ ਕਰਨਾ ਚਾਹੁੰਦਾ ਸੀ। ਬਿਲਕੁਲ ਗਲਤ ਗੱਲ ਆ ਜੀ। ਇਹ ਸ਼ਹੀਦ ਬਾਬਾ ਦੀਪ ਸਿੰਘ ਰਜਿਸਟਰਡ ਫਾਊਂਡੇਸ਼ਨ ਹੈ। ਇਹ 1994 ਜੇ ਰਜਿਸਟਰ ਹੋਈ ਹੈ। ਪਿੰਡ ਦੇ ਜਿੰਨੇ ਰਿਸਪੈਕਟੇਬਲਸ ਸੀ 40-50 ਇਹਦੇ ਮੈਂਬਰ ਨੇ ਉਹਨਾਂ 'ਚੋਂ ਕੁਝ 15-20 ਦੀ ਤੇ ਡੈਥ ਵੀ ਹੋ ਚੁੱਕੀ ਆ। ਉਹ ਸਾਰਾ ਹੈਗਾ ਪ੍ਰਬੰਧ ਜਿਹੜਾ ਬਿਲਕੁਲ ਹਰ ਇੱਕ ਨੂੰ ਮਤਲਬ ਇਨਵੋਲਵ ਕਰਕੇ ਕੀਤਾ ਜਾਂਦਾ ਹੁਣ ਅਕਸਰ ਕਰ ਇੰਨਾ ਵੱਡਾ ਮੇਲਾ ਲੱਗਣਾ ਇੱਕ ਆਪਾਂ ਜਨਮ ਦਿਹਾੜਾ ਮਨਾਉਨੇ ਆ ਉਹਦੇ ਅੰਦਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਕਮੇਟੀਆਂ ਬਣੀਆਂ ਨੇ ਅੱਛਾ ਤੁਸੀਂ ਸਾਰੇ ਲੋਕੋ ਲੋ ਤੁਸੀਂ ਅੱਗੇ ਵੀ ਆਉਂਦੇ ਹੋ ਤੁਸੀਂ ਕਦੀ ਵੇਖਿਆ ਵੀ ਇਹ ਕਿਤੇ ਪਾਸੇ ਪ੍ਰਬੰਧ ਵੱਲੋਂ ਕਮਜ਼ੋਰੀ ਹੋਵੇ ਇੱਕ ਹੀਰੇ ਵਰਗਾ ਬੰਦਾ ਇੱਥੇ ਪ੍ਰਧਾਨ ਬਣਾਇਆ ਜਿਹਦੀ ਇਸ ਤਰ੍ਹਾਂ ਕਰਕੇ ਹੁੱਲੜਬਾਜੀ ਕਰਕੇ ਬੇਇੱਜ਼ਤੀ ਕੀਤੀ ਗਈ ਇਸ ਕਰਕੇ ਇਹ ਇੱਕ ਨਿੰਦਣਯੋਗ ਚੀਜ਼ ਇਹਨਾਂ ਨੇ ਕੀਤੀ ਔਰ 100% ਸਟਰੋਂਗ ਲਫ਼ਜ਼ਾਂ ਜਿਸੀਂ ਨਿੰਦਦੇ ਆਏ ਇਹਨਾਂ ਦੀ ਕਮੇਟੀ ਭੰਗ ਕਰਨ ਦੀ ਗੱਲ ਕਹੀ ਜਾ ਰਹੀ ਆ ਉਹਨਾਂ ਸੰਬੰਧੀ ਕੀ ਕਹਿਣਾ ਹੈ ਦੇਖੋ ਇਹ ਰਜਿਸਟਰਡ ਬਾਡੀ ਆ ਅਸੀਂ ਜਿਹੜਾ ਆਪਣਾ ਪੱਖ ਜਿਹੜਾ ਆ ਬੇਵਿਵ ਦੇ ਮੈਟਰ ਨੂੰ ਲਾ ਕੇ ਅਸੀਂ ਸਿੰਘ ਸਾਹਿਬ ਕੋਲ ਵੀ ਪੇਸ਼ ਹੋਏ ਆ ਸ਼੍ਰੀ ਅਕਾਲਤਖ ਸਾਹਿਬ ਉਹਨਾਂ ਨੂੰ ਇਹ ਅਸੀਂ ਆਪਣੀ ਫਰਿਆਦ ਲੈ ਕੇ ਗਏ ਆ ਉਹਨਾਂ ਨੇ ਵੈਸੇ ਕਾਫੀ ਹੱਦ ਤੱਕ ਉਹਨਾਂ ਨੂੰ ਪਤਾ ਸੀ ਉਹਨਾਂ ਨੇ ਕਿਹਾ ਅਸੀਂ ਇਨਸਾਫ ਤੁਹਾਨੂੰ ਦਵਾਗੇ ਜੋ ਵੀ ਠੀਕ ਹੈ ਤੇ ਅਕਾਲ ਤਖਤ ਸਾਹਿਬ ਤੋਂ ਉੱਤੇ ਕੋਈ ਚੀਜ਼ ਨਹੀਂ ਹਰ ਇੱਕ ਸਿੱਖ ਸਿਰ ਟੇਕਦਾ ਹੋਣਾ ਸੀ ਸੋ ਇਸ ਕਰਕੇ ਉਹ ਹੁਣ ਉਹ ਉਹਨਾਂ ਨੇ ਦੱਸਣਾ ਕਿ ਹੋਣਾ ਸਾਡੇ ਹੱਥ ਚ ਨਹੀਂ ਹੈਗਾ ਹੁਣ ਉਹ ਸਮਝ ਲੋ ਸਾਡੀ ਇੱਕ ਕੋਰਟ ਹੀ ਆ ਅਸੀਂ ਫਰਿਆਦ ਕੀਤੀ ਜਾਂਦੀ ਤੁਹਾਨੂੰ ਕੀ ਲੱਗਦਾ ਕੈਪਟਨ ਸਾਹਿਬ ਜੀ ਮਤਲਬ 26 ਤਰੀਕ ਨੂੰ ਇਨਸੀਡੈਂਟ ਹੁੰਦਾ ਤੇ 22 ਤਰੀਕ ਨੂੰ ਜਿਹਦਾ ਇਹਨੂੰ ਸੋਸ਼ਲ ਮੀਡੀਆ ਦੇ ਵਿਰਲਾ ਕਰਕੇ ਕੀ ਮਨ ਸਾਫ ਕਰਨਾ ਚਾਹੀਦਾ ਨਹੀਂ ਸਾਬਤ ਹੈ ਇਹਨੂੰ ਪੋਲੀਟਿਸਾਈਜ਼ ਕੀਤਾ ਗਿਆ ਹੁਣ ਵੇਖੋ ਇਲੈਕਸ਼ਨਾਂ ਆਉਣ ਵਾਲੀਆਂ ਇਹਦੇ ਅੰਦਰ ਆਪਣਾ ਜਿਹੜਾ ਏਰੀਆ ਹੈਗਾ ਇਹ ਇੱਕ ਸੰਥਕ ਏਰੀਆ ਠੀਕ ਹੈ ਇਹਦੇ ਅੰਦਰ ਕੋਈ ਸ਼ੱਕ ਨਹੀਂ ਸਭ ਤੋਂ ਜ਼ਿਆਦਾ ਸੰਤਾਪ ਆਪਾਂ ਹੰਡਾਇਆ ਅੱਜ ਵੀ ਹੰਡਾ ਰਹੇ ਆ ਨਸ਼ਿਆਂ ਦੇ ਮੁੱਦੇ ਨੇ ਕਈ ਕੁਝ ਹੈਗਾ ਇਹਨੂੰ ਪੋਲੀਟਿਸਾਈਜ਼ ਕਰਨਾ ਕੁਝ ਪੁਲ ਮੈਂ ਨਾ ਨਹੀਂ ਲੈਂਦਾ ਮੈਂ ਕੁਝ ਲੀਡਰਾਂ ਨੇ ਨਾ ਤੁਹਾਨੂੰ ਪਤਾ ਸਾਰਿਆਂ ਪੋਲੀਟਿਕਲ ਲੀਡਰ ਜਿਹੜੇ ਨੇ ਉਹਨਾਂ ਨੇ ਇਹਨੂੰ ਐਕਸਪਲੋਇਟ ਇਵੇਂ ਕੀਤਾ ਕਿ ਭੁੱਲਣਵਾਜੀ ਹੋਏਗੀ ਰਾਦੇ ਤੋਂ ਜਿਹੜਾ ਭੜਕਾਉ ਕੰਮ ਕਰਾਂਗੇ ਉਹਦੇ ਨਾਲ ਜਿਹੜਾ ਆਪਣਾ ਵਿਵਾਦ ਵਧੇਗਾ ਤੇ ਉਹਦੇ ਨਾਲ ਉਹਨਾਂ ਦਾ ਵੀ ਦਾਣ ਫੁਲਕਾ ਚੱਲਦਾ ਆਹ ਕੰਮ ਉਹਨਾਂ ਨੂੰ ਵੀ ਪੈਸੇ ਬਾਹਰੋਂ ਆਉਂਦੇ ਆ ਇਕੱਠੇ ਹੁੰਦੇ ਆ ਪੈਸੇ ਸੋ ਇਸ ਕਰਕੇ ਆਈ ਆ ਮਸਲਾ ਤਾਂ ਆਇਆ ਹੋਰ ਵੀ ਮਸਲਾ ਹੈ ਹੀ ਨਹੀਂ ਇੱਕ ਸੋਸ਼ਲ ਮੀਡੀਆ ਦੇ ਪੋਸਟਾਂ ਜਿਹੜੀਆਂ ਭਾਈਆਂ ਜਾ ਰਹੀਆਂ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਬਾਰ-ਬਾਰ ਕਿ ਜਿਵੇਂ ਫਲੰਗਰ ਹਾਲਾਂ ਜੋ ਹੋਰ ਜਗਾਵਾਂ ਵਾਲੇ ਉਥੇ ਇਹਨਾਂ ਜਿਹੜਾ ਕਮੇਟੀ ਵੱਲੋਂ ਇੱਕ ਬੌਂਸਰ ਲਗਾਏ ਗਏ ਆ ਉਹ ਉਹਦੇ ਸੁਵਨਿਗੀ ਕਰਾ ਚੰਦੇ ਇਹ ਬੌਂਸਰ ਜਿਹੜੇ ਲੱਗੇ ਨੇ ਇਹ ਸੀਗੇ ਟ੍ਰੈਫਿਕ ਮੈਨੇਜਮੈਂਟ ਵਾਸਤੇ ਇੰਨਾ ਰਸ਼ ਹੁੰਦਾ ਵੇਖੋ ਮੈਂ 21 22 ਤਰੀਕ ਨੂੰ ਆਇਆ ਮੈਂ 21 22 ਤਰੀਕ ਨੂੰ ਮੱਥਾ ਟੇਕ ਕੇ ਤੇ ਮੈਂ ਵਾਪਸ ਗਿਆ ਮੈਂ ਉਦੋਂ ਇੱਥੇ ਨਹੀਂ ਸੀ ਜਦੋਂ ਇਹ ਸਾਰਾ ਵਿਵਾਦ ਹੋਇਆ ਪਰ ਇਹ ਬੌਂਂਸਰ ਜਿਹੜੇ ਨੇ ਇਹ ਵੀ ਨਹੀਂ ਵੀ ਇਹ ਪਹਿਲੀ ਵਾਰੀ ਆ ਇਹ ਟ੍ਰੈਫਿਕ ਮੈਨੇਜਮੈਂਟ ਹੋ ਪੁਲਿਸ ਫੋਰਸ ਵੀ ਕਿੰਨੀ ਆ ਇੱਥੇ ਥਾਣੇ 'ਚ ਜੇ 100 ਬੰਦਾ ਹੋਊਗਾ 200 ਹੋਏਗਾ देखो आपा ਨੂੰ ਇਹ ਨਾ ਵੱਡਾ ਜਿਹੜਾ ਚੰਗਾ ਪ੍ਰਬੰਧ ਕਰਨ ਵਾਸਤੇ ਆਪਾਂ ਨੂੰ ਲੋਕੀ ਦੇ ਬਾਹਰੋਂ ਲਿਆਉਣੇ ਪੈਂਦੇ ਆ ਆ ਗੱਲ ਸੀ ਬਾਉਂਸਰ ਕੋਈ ਅਸੀਂ ਕੋਈ ਲੜਾਈ ਥੋੜੀ ਕਰਾਉਣੀ ਸੀ ਫਿਰ ਕਬੱਡੀ ਬਾਹਰ ਹੋ ਰਹੀ ਆ ਜਿਵਾਨ ਹੋਰ ਚੋ ਰਿਹਾ ਹਰ ਇੱਕ ਥਾਂ ਮੈਨੇਜਮੈਂਟ ਕਰਨਾ ਪੈਂਦਾ ਇਹ ਹਾਇਰ ਕਰਨੀਆਂ ਪੈਂਦੀਆਂ ਏਜੰਸੀ ਮੇਨ ਮੇਨ ਮੁੱਦਾ ਉਹਨਾਂ ਦੇ ਇਹੀ ਸੀਗਾ ਕਿ ਜਦੋਂ ਵਿਵਾਦ ਹੁੰਦਾ ਹੈ ਤਾਂ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਲਾ ਦੀ ਫੋਟੋ ਆ ਉਹ ਲਗਾਉਣ ਤੋਂ ਹੁੰਦਾ ਕਹਿੰਦੇ ਵੀ ਉਹ ਫੋਟੋ ਨਹੀਂ ਲਗਾਉਣੀ ਤੁਸੀਂ ਇੱਥੇ ਬਾਬਾ ਦੀਪ ਸਿੰਘ ਦੀ ਫੋਟੋ ਲਗਾ ਸਕਦੇ ਜੋ ਜਾਂ ਦਸਾਂ ਗੁਰੂਆਂ ਦੀ ਲਗਾ ਸਕਦੇ ਵਿਵਾਦ ਇਸ ਚੀਜ਼ ਤੋਂ ਖੜਾ ਆਇਆ ਨਹੀਂ ਉਹ ਤੇ ਵੇਖੋ ਇਹਨਾਂ ਨੇ ਮਾਫੀ ਵੀ ਮੰਗ ਲਈ ਜੀ ਅੱਛਾ ਫਿਰ ਇਹ ਵੀ ਸੰਤਾਂ ਦੀ ਫੋਟੋ ਤੇ ਤੁਸੀਂ ਜਾ ਕੇ ਵੇਖੋ ਅੱਗੇ ਵੀ ਲੱਗੀਆਂ ਨੇ ਤੁਸੀਂ ਸਾਰੇ ਆਉਂਦੇ ਜੇ ਲੰਗਰ ਹਾਲ ਚ ਆਪਾਂ ਜਾਂਦੇ ਆ ਉੱਥੇ ਵੀ ਸੰਤਾਂ ਦੀ ਫੋਟੋ ਲੱਗੀ ਅੱਛਾ ਫਿਰ ਜਿਹੜੀਆਂ 30 ਸੰਸਥਾਵਾਂ ਹੋਰ ਨੇ ਜਿਨ੍ਹਾਂ ਨੇ ਸਟਾਲ ਲਾਏ ਆ ਉਹ ਸਾਰੇ ਸਟਾਲਾਂ ਦੇ ਅੰਦਰ ਸੰਤਾਂ ਦੀ ਫੋਟੋ ਆ ਬੰਦੀ ਸਿੰਘਾਂ ਦੀ ਫੋਟੋ ਆ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ ਜਿਹੜੇ ਇਹ ਸਾਡੇ ਗੁਰੂ ਸਮਾਨ ਇਹ ਸਾਰੇ ਆਪਣੇ ਯੋਧੇ ਹੋਏ ਆ ਸਿੱਖ ਕੌਮ ਦੇ ਇਹ ਹੋ ਸਕਦਾ ਵੀ ਇਹ ਉਹਨਾਂ ਦੀ ਇੱਜ਼ਤ ਨਾ ਕਰੇ ਇਹ ਗਲਤ ਬਿਲਕੁਲ આરોਪ ਲਾਇਆ ਔਰ ਇਹ ਨੂੰ ਵਾਇਰਲ ਕੀਤਾ ਗਿਆ ਆਲ ਓਵਰ ਦ ਵਰਲਡ ਕਿ ਕੱਲ ਨੂੰ ਇਲੈਕਸ਼ਨ ਆਉਣੀ ਆ ਡਾਲਰ ਆਉਣੇ ਆ ਆ ਚੀਜ਼ ਆ ਹੋਰ ਗੱਲ ਕੋਈ ਨਹੀਂ ਇਹ ਨਹੀਂ ਸੱਚਾ ਬਹੁਤ ਬਹੁਤ